ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਲੋਕ ਵਾਇਰਲ ਹੁੰਦੇ ਆ ਤੇ ਜਦੋਂ ਕੋਈ ਵੱਡੇ ਅਹੁਦੇ ਵਾਲਾ ਬੰਦਾ ਵਾਇਰਲ ਹੋ ਜੇ, ਫਿਰ ਉਹਦੇ ਤੇ ਨਿਗਾਹਾਂ ਜ਼ਿਆਦਾ ਹੋ ਜਾਂਦੀਆਂ ਨੇ। ਇੱਕ IAS ਨੇ Pooja Khedkar.
Khedkar, ਹਾਂ, ਮਤਲਬ ਕਿ ਖੇਡ ਕਰ, ਖੇਲ ਕਰ, ਖੇਲ ਕਰਨੀ, ਖੇਲ ਤੇ ਕਰ ਰਹੀ ਆ।
Khedkar ਜੀ, ਖੇਡ ਖੇਡ ਕਰ ਗਿਆ ਜੀ ਜੀ
ਉਹਦਾ ਮਤਲਬ ਕਿ ਜਿਹੜਾ ਸਰਨੇਮ ਹੈ ਉਹ ਖੇਡਕਰ ਹੈ, ਖੇਡ ਤੋਂ ਖੇਲ ਤਾਂ ਕਰ ਰਹੀ ਹੈ ਉਹ।
ਜੀ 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 ਜੀ। ਚਲੋ ਹਿੰਦੀ ਵਾਲੇ ਖੇਲ ਕਹਿ ਦਿੰਦੇ ਆ।
ਹਰਜਿੰਦਰ ਵੱਲ ਚਲੇ ਗਏ ਸੀ, ਆ ਦੇਖ ਲਓ, ਵੇਖ ਲਓ, ਸਤਨਾਮ ਪਾਲੀਆ ਜੀ ਦੱਸ ਰਿਹਾ ਜੀ।
ਹਾਂਜੀ ਹਾਂਜੀ, ਉਹਨਾਂ ਦੀ ਮੈਂ ਚੀਜ਼ ਕਿਤਾਬ ਪੜ੍ਹੀ ਹੋਈ ਹੈ ਬਾਈ ਜੀ, ਬਹੁਤ ਵਧੀਆ ਗਜ਼ਲ ਗੋ ਸੀ ਉਹ।
ਜੀ ਜੀ ਹਾਂ, ਗਜ਼ਲਾਂ ਵੀ ਲਿਖਦੇ ਸਨ, ਗਜ਼ਲਾਂ ਵੀ ਲਿਖਦੇ।
ਦੀਪਕ ਜਤੋਈ ਸਾਹਿਬ ਉਹਨਾਂ ਦੇ ਉਸਤਾਦ ਸੀ ਸ਼ਾਇਦ।
ਜੀ ਜੀ, ਉਹ ਗਜ਼ਲਾਂ ਵੀ ਲਿਖਦੇ ਸੀਗੇ, ਬਿਲਕੁਲ ਬਿਲਕੁਲ।
ਜੀ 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 ਜੀ।
ਧੰਨਵਾਦ ਰਮਨੀਕ ਸਿੰਘ।
Pooja Khedkar ਦੀ ਗੱਲ ਕਰ ਰਹੇ ਸੀ, ਚਲੋ ਆਪਾਂ ਪੰਜਾਬੀ 'ਚ ਖੇਡ ਕਹਿ ਦਿੰਦੇ ਹਾਂ, ਉਹ ਖੇਲ ਕਹਿ ਦਿੰਦੇ ਆ। ਤੇ ਕਈ ਵਾਰੀ ਜਿਵੇਂ ਇਸ ਚੀਜ਼ ਨੂੰ ਲੈ ਕੇ ਵੀ
ਹਾਂਜੀ, Pooja Khedkar ਨਹੀਂ, ਉਹ ਪਤਾ ਕੀ ਆ, ਉਧਰ ਨਾ ਜਿਹੜੇ ਮਹਾਰਾਸ਼ਟਰ ਦੇ ਵਿੱਚ ਆ, ਉਧਰ ਜਿਵੇਂ ਗਾਵਾਸਕਰ, ਮਾਂਜਰੇਕਰ, ਇਦਾਂ ਖੇਡਕਰ ਹੈ।
ਜੀ ਸਰਨੇਮ ਜੀ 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 ਜੀ
ਤਾਂ ਕਿਉਂ ਆਪਾਂ ਸਰਨੇਮ ਕਿਸੇ ਦਾ ਕਿਉਂ ਵਿਗਾੜਨਾ, ਕਿਉਂਕਿ ਉਹ ਕਬੀਲਿਆਂ ਚੋਂ ਜਾਂ ਇਦਾਂ ਜਾਤਾਂ ਜਨਜਾਤਾਂ ਚੋਂ ਆਉਂਦੇ ਆ, ਸੋ ਅਸੀਂ ਕਿਸੇ ਭਾਈਚਾਰੇ ਦਾ ਨਾਮ ਵਿਗਾੜ ਕੇ ਨਾ ਲਈਏ।
ਜੀ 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 ਹੂੰ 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 ਹੂੰ
ਜੀ,
ਜੀ ਜੀ ਜੀ। ਉਹਨਾਂ ਦਾ ਕੀ ਮਸਲਾ ਪਿਆ ਹੋਇਆ ਜੀ?
ਉਹ ਤੇ ਮਸਲਾ ਮਤਲਬ ਕਿ ਐਸਾ ਹੈ ਕਿ ਉਹ ਤੇ UPSC ਨੂੰ ਸਿਆਪਾ ਪੈ ਜਾਣਾ ਆ।
ਹੂੰ
ਉਹ ਜਿਹੜੀ ਇਸ ਵੇਲੇ ਅੱਗੇ ਉਹ ਹੈਗੀ ਸੀਗੀ ਨੈਸ਼ਨਲ ਟੈਸਟਿੰਗ ਏਜੰਸੀ, ਉਹਦਾ ਟੈਸਟ ਲੋਕਾਂ ਨੇ ਲੈ ਕੇ ਤੇ ਉਹਨੂੰ ਕਰ ਦਿੱਤਾ ਨਾ ਹੌਲਿਆਂ, ਤੇ ਇਸੇ ਤਰ੍ਹਾਂ ਹੁਣ UPSC ਦੀ ਵੀ ਵਾਰੀ ਆਈ ਜਾਂਦੀ ਆ।
ਜੀ ਹੂੰ ਜੀ
ਦਰਅਸਲ ਕੀ ਆ ਕਿ ਜਿਹੜੀ ਬੀਬੀ Pooja Khedkar ਆ, ਉਹ ਅਸਲ ਦੇ ਵਿੱਚ ਟ੍ਰੇਨੀ IAS ਆ।
ਜੀ
21 ਚ ਸ਼ਾਇਦ ਉਹਨੇ UPSC crack ਕੀਤੀ ਸੀ, 841ਵੀਂ ਉਹਦੀ ਰੈਂਕ ਸੀ। ਤੇ ਉਸ ਤੋਂ ਬਾਅਦ ਇਹਨਾਂ ਦਾ ਇੱਕ ਟ੍ਰੇਨਿੰਗ ਪੀਰੀਅਡ ਹੁੰਦਾ, ਫਿਰ ਉਸ ਤੋਂ ਬਾਅਦ IAS ਜਿਹੜਾ ਹੈ ਨਾ ਕੁਝ ਸਮਾਂ, ਉਹ ਵੀ ਵੈਸੇ ਟ੍ਰੇਨਿੰਗ ਦਾ ਹੀ ਹਿੱਸਾ ਹੁੰਦਾ, ਜਿਵੇਂ ਆਪਾਂ ਪ੍ਰੋਬੇਸ਼ਨ ਪੀਰੀਅਡ ਕਹਿ ਲਈਏ ਇਹਨਾਂ ਦਾ, ਉਹ ਟ੍ਰੇਨਿੰਗ ਦਾ ਹਿੱਸਾ ਹੁੰਦਾ, ਤਾਂ ਉਹਨੂੰ ਜੁਆਇਨਿੰਗ ਕਰਵਾਈ ਜਾਂਦੀ ਹੈ।
ਜੀ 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 ਬਿਲਕੁਲ। ਹੂੰ
ਇਹ ਬਤੌਰ ਉਧਰ ਤੇ ਡਿਪਟੀ ਕਲੈਕਟਰ ਕਹਿ ਦਿੰਦੇ ਆ ਜਾਂ ਇਸ ਤਰ੍ਹਾਂ ਸਹਾਇਕ ਕਲੈਕਟਰ ਕਹਿ ਦਿੰਦੇ ਆ, ਆਪਾਂ ਜਿਵੇਂ ADC ਕਹਿ ਦਿੰਦੇ ਆ, ਉੱਦਾਂ ਇਹਨੇ ਆਉਣਾ ਸੀਗਾ।
ਜੀ।
ਆਉਣ ਤੋਂ ਪਹਿਲਾਂ ਹੀ ਇਹਦੀਆਂ ਡਿਮਾਂਡਾਂ ਸੀ ਕਿ ਮੈਨੂੰ ਆਹ ਦਿਓ, ਗੱਡੀ ਦਿਓ, ਕਾਂਸਟੇਬਲ ਦਿਓ, ਫਲਾਂ ਦਿਓ।
ਹੂੰ
ਇਹਦਾ ਪਿਓ ਵੀ ਜਿਹੜਾ ਸੀਗਾ ਨਾ, ਉਹ ਸਾਬਕਾ IAS ਆ, ਤਾਂ ਉਹਨੂੰ ਨਾਲ ਲੈ ਕੇ ਉੱਥੇ ਪਹੁੰਚ ਗਈ, ਉਦੋਂ ਵੀ ਸਿਆਪਾ।
ਹੂੰ ਜੀ।
ਫਿਰ ਪ੍ਰਾਈਵੇਟ ਆਡੀ ਗੱਡੀ ਜਿਹਦਾ 26,000 ਦਾ ਚਲਾਨ ਪੈਂਡਿੰਗ ਸੀਗਾ, ਉਹਦੇ ਤੇ ਹੂਟਰ ਲਾਈ ਫਿਰੇ।
ਹੂੰ ਫੋਟੋਆਂ ਫੋਟੋਆਂ ਵੀ ਖਿੱਚ ਕੇ ਪਾਈਆਂ
ਜੀ ਬਿਲਕੁਲ, ਹੁਣ ਉਹ ਵੀ ਜ਼ਬਤ ਆ।
ਜੀ।
ਤੇ ਮਤਲਬ ਕਿ ਇੱਥੋਂ ਤੱਕ ਕੀਤਾ ਕਿ ਮੋਰੇ ਸਾਹਿਬ ਸਨ ਅਫਸਰ, ਸ਼ਾਇਦ ਉਹ ਵੀ ਸਹਾਇਕ DC ਸੀਗੇ, ਤਾਂ ਉਹਨਾਂ ਦਾ ਦਫ਼ਤਰ ਹੀ ਖੋਹ ਲਿਆ ਇਹਨਾਂ ਨੇ ਤੇ ਜਾ ਕੇ ਤੇ ਪਿਓ ਧੀ ਇਹ ਤੇ ਦਬੰਗ ਅੱਡ ਬਣੇ ਸੀਗੇ।
ਹੂੰ ਜੀ। ਹੂੰ ਜੀ ਜੀ ਜੀ।
ਤਾਂ ਮਤਲਬ ਉੱਥੋਂ ਇਹ ਸਿਆਪਾ ਛਿੜਦਾ ਛਿੜਦਾ ਨਾ ਫਿਰ ਪੁਰਾਣੀ ਇੱਕ ਵੀਡੀਓ ਇਹਦੀ ਮਾਂ ਮਨੋਰਮਾ ਉਹਦਾ ਬਾਹਰ ਆ ਗਿਆ, ਉਹ ਰਿਵਾਲਵਰ ਚੱਕੀ ਫਿਰਦੀ ਆ।
ਜੀ। ਹੂੰ
ਲੋਕ ਕਹਿੰਦੇ ਸਾਰਾ ਟੱਬਰ ਹੀ ਜਿਹੜਾ ਉਹ ਇਸੇ ਤਰ੍ਹਾਂ ਦਾ।
ਹੂੰ
ਅੱਛਾ, ਰਿਪੋਰਟਰ ਉਸ ਪਿੰਡ ਚਲੇ ਗਏ ਜਿੱਥੋਂ ਦੀ ਵੀਡੀਓ ਸੀ, ਉਹ ਸੀ ਉੱਥੋਂ ਦੀ ਸਰਪੰਚਨੀ, ਪਹਿਲਾਂ ਰਹਿ ਚੁੱਕੀ, ਤੇ ਲੋਕਾਂ ਨੇ ਉੱਥੇ ਦੋਸ਼ ਲਾ ਦਿੱਤੇ ਕਿ ਇਹ ਤੇ ਸਾਡੀ ਜ਼ਮੀਨ ਨੱਪ ਕੇ ਬੈਠੀ ਆ।
ਜੀ। ਹੂੰ।
ਉਹ ਰੌਲਾ ਵੀ ਜ਼ਮੀਨ ਦਾ ਸੀਗਾ, ਇਹ ਵੀ ਸਿਆਪਾ ਪੈ ਗਿਆ।
ਜੀ, ਮਤਲਬ ਕਈ ਥਾਂ ਤੇ। ਹੂੰ
ਫਿਰ ਹੌਲੀ ਹੌਲੀ ਗੱਲ ਨਿਕਲੀ ਤੇ ਕਹਿੰਦੇ ਵੀ ਇਹ ਤੇ ਜਿਹੜਾ ਉਹ ਕ੍ਰੀਮੀ ਲੇਅਰ ਦਾ ਮਾਮਲਾ ਹੈ ਕਿ ਨਾਨ ਕ੍ਰੀਮੀ ਲੇਅਰ ਦੇ ਵਿੱਚ ਜਿਹੜਾ ਇਹਨੇ ਦੱਸਿਆ ਆਪਣੇ ਆਪ ਨੂੰ, ਹੌਲੀ ਹੌਲੀ ਇਹਦਾ ਹੱਥ ਦਸਤੀ ਦਿੱਤਾ ਜਿਹੜਾ ਉਹ ਪਰਵਾਨਾ ਵੀ ਸਾਹਮਣੇ ਆ ਗਿਆ, ਜਿਹਦੇ 'ਚ ਇਹ ਆਪ ਹੀ ਮੰਨ ਰਹੀ ਆ ਕਿ ਇਹਦੇ ਕੋਲ ਬਈ ਚੰਗੀ ਅੱਛੀ ਖਾਸੀ ਪ੍ਰਾਪਰਟੀ ਆ, ਮਾਂ ਨੇ ਗਿਫਟ ਕੀਤੀ ਆ ਖੇ ਜੀ।
ਜੀ। ਹੂੰ। ਜੀ।
ਤੇ ਜਿਹੜੀ ਟੋਟਲ ਪ੍ਰਾਪਰਟੀ ਦੱਸੀ ਜਾ ਰਹੀ ਆ, NDTV ਨੇ ਜੋ ਦਾਅਵਾ ਕੀਤਾ, ਉਹ ਕਹਿੰਦੇ ਜੀ ਇਹਦੇ ਕੋਲ 7 ਪ੍ਰਾਪਰਟੀਆਂ ਨੇ ਜਿਹੜੀਆਂ ਤਕਰੀਬਨ ਲਾ ਲਓ 20 ਤੋਂ 22 ਕਰੋੜ ਦੀਆਂ, ਤੇ ਜਿਨ੍ਹਾਂ ਦੇ ਵਿੱਚੋਂ ਆਮਦਨ ਹੀ ਸਾਲ ਦੀ 40 ਤੋਂ 42 ਲੱਖ ਦੀ ਆ।
ਹੂੰ ਜੀ।
ਲਓ ਕਰ ਲਓ ਗੱਲ।
ਹੂੰ। ਲਓ।
ਫੇਰ ਕਹਿੰਦੀ ਜੀ ਕਿ ਮੈਨੂੰ ਤੇ ਜਿਵੇਂ ਕਹਿੰਦਾ 40% ਦੀਦਾ ਘੱਟ ਆ, ਤੇ ਇਸ ਤੋਂ ਇਲਾਵਾ ਮਾਨਸਿਕ ਤੌਰ ਤੇ ਵੀ ਮੈਂ ਬਈ ਠੀਕ ਠਾਕ ਨਹੀਂ ਹੈਗੀ।
ਜੀ।
ਤੇ ਉਹ ਵੀ ਰੌਲਾ ਪੈ ਗਿਆ, ਕਹਿੰਦੇ 6 ਵਾਰੀ ਇਹਦਾ ਮੈਡੀਕਲ ਸੀ, ਆਈ ਹੋਈ ਨਹੀਂ, 6 ਵਾਰੀ ਟੈਸਟ ਹੋਣਾ ਸੀਗਾ।
ਹੂੰ।
ਤੇ ਜਿੱਥੇ ਇਹਨੇ ਪਹਿਲਾਂ MBBS ਚ ਦਾਖਲਾ ਲਿਆ ਸੀ, ਉਹ ਕਾਲਜ ਕਹਿੰਦਾ ਕਿ ਪੁਣੇ ਦਾ ਕਾਲਜ ਆ।
ਜੀ ਜੀ।
ਉਹ ਕਹਿੰਦੇ ਜੀ ਇੱਥੇ ਤੇ ਪੂਰੀ ਫਿੱਟ ਫਾਟ ਸੀਗੀ, ਮਤਲਬ ਕਿ ਜਦੋਂ ਦਿੱਤਾ ਸਰਟੀਫਿਕੇਟ। ਹਾਂ, ਜਨਜਾਤੀ ਦਾ ਜ਼ਰੂਰ ਦਿੱਤਾ, ਸ਼ਾਇਦ ਇਹ ਵੰਜਾਰੀ ਭਾਈਚਾਰੇ ਚੋਂ ਆਉਂਦੇ ਆ।
ਜੀ।
ਤਾਂ ਕਮਾਲ ਦੀ ਗੱਲ ਹੈ ਕਿ ਇਹਦਾ ਪਿਓ ਚੁਣਾਵੀ ਹਲਫਨਾਮੇ 'ਚ, ਉਹ ਹੁਣ ਸਿਆਸਤਦਾਨ ਬਣਿਆ ਫਿਰਦਾ, ਚੁਣਾਵੀ ਹਲਫਨਾਮੇ 'ਚ ਆਪਦੀ ਸਾਲਾਨਾ ਇਨਕਮ 43 ਲੱਖ ਦਰਜ ਕਰਵਾਉਂਦਾ ਤੇ ਟੋਟਲ ਉਹਦੇ ਕੋਲ 40 ਕਰੋੜ ਦੀ ਜਾਇਦਾਦ ਆਪ ਸੈਲਫ ਡਿਕਲੇਰੇਸ਼ਨ ਦਿੰਦਾ।
ਜੀ ਜੀ। ਹੂੰ ਹੂੰ।
ਇੱਥੇ ਹੀ ਤਾਂ ਫਿਰ ਰਿਜ਼ਰਵੇਸ਼ਨ ਤੇ ਵੀ ਸਵਾਲ ਉੱਠਦੇ ਆ ਨਾ ਕਿ ਰਿਜ਼ਰਵੇਸ਼ਨ ਦੀ ਐਸੀ ਮਿਸਯੂਜ਼ਿੰਗ ਕਿ ਭਾਈ ਤੁਸੀਂ, ਅੱਛਾ ਆਪਸ ਦੇ ਵਿੱਚ ਉਹਨਾਂ ਮੀਆਂ ਬੀਵੀ ਨੇ ਤਲਾਕ ਲੈ ਰੱਖਿਆ,
ਬਿਲਕੁਲ ਬਿਲਕੁਲ। ਜੀ। ਹੂੰ।
ਤਾਂ ਉਹਦੇ ਤੇ ਵੀ ਇੱਕ ਕਹਿ ਲਓ ਕਿ ਕਿਤੇ ਨਾ ਕਿਤੇ ਸਵਾਲੀਆ ਚਿੰਨ੍ਹ ਆ ਕਿ ਅਸਲ ਦੇ ਵਿੱਚ ਇਹ ਜਾਇਦਾਦ ਕਰਕੇ ਹੀ ਆ ਕਿ ਜਾਇਦਾਦ ਜ਼ਿਆਦੀ ਮਨੋਰਮਾ ਦੇ ਨਾਮ ਆ ਤੇ ਕਾਗਜ਼ਾਂ 'ਚ ਤਲਾਕ ਵਿਖਾਇਆ।
ਜੀ। ਹੂੰ
ਯਾਨੀ ਪੰਗਾ ਹੀ ਪੰਗਾ, ਪੰਗਾ ਹੀ ਪੰਗਾ ਇੱਥੇ ਵੀ ਤੇ 100 ਸਿਆਪੇ। ਹੁਣ ਉਹ ਸਾਰਾ ਮੁੱਦਾ ਇੰਨਾ ਉਧੜਿਆ, ਇੰਨਾ ਉਧੜਿਆ ਕਿ 5-7 ਹੋਰ ਜਿਹੜੇ ਆ ਉਹ ਵੀ ਇਸ ਵੇਲੇ ਨਿਸ਼ਾਨੇ ਤੇ ਆਏ ਬੈਠੇ ਆ।
ਹੂੰ।
ਤੇ ਇਹਦੇ 'ਚ UPSC, ਜਿਸ ਨੂੰ ਆਪਾਂ ਇੱਕ ਮਿਸਾਲ ਦੇ ਤੌਰ ਤੇ ਲੈਂਦੇ ਸੀ ਕਿ ਯਾਰ ਉਹਨਾਂ ਦਾ ਜਿਹੜਾ ਸਿਲੈਕਸ਼ਨ ਦਾ ਜਾਂ ਜਿਹੜਾ ਪ੍ਰੀਖਿਆ ਦਾ ਪ੍ਰਬੰਧ ਆ ਬੜਾ ਆਲਾ ਤਰੀਨ ਆ, ਉਹ ਸਿੱਕੇ ਬੰਦ ਆ ਪੂਰਾ, ਉਹਦੇ ਤੇ ਵੀ ਸਵਾਲ ਜਿਹੜੇ ਆ ਇਸ ਬੀਬੀ ਖੇਡਕਰ ਨੇ ਖੇਲ ਕਰਕੇ ਕਹਿ ਲੋ ਕਿ ਸਵਾਲ ਖੜੇ ਕਰ ਦਿੱਤੇ ਆ।
ਜੀ ਜੀ। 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 ਹੂੰ ਹੂੰ। ਜੀ ਜੀ ਜੀ। ਸਾਹਿਲ ਸ਼ਰਮਾ ਵੀ ਇਹੀ ਕਹਿ ਰਹੇ ਸੀ ਕਿ UPSC ਵੀ ਕੈਂਸਲ ਹੋ ਸਕਦਾ ਹੈ ਕਹਿੰਦੇ।
ਕੋਈ ਪਤਾ ਨਹੀਂ UPSC, ਮਤਲਬ ਕਿ ਇੰਡੀਆ 'ਚ ਵੇਖੋ ਚੱਲ ਕੀ ਰਿਹਾ ਆ।
ਜੀ।
ਚੱਲ ਕੀ ਰਿਹਾ ਕਿ ਮਤਲਬ ਸਾਫ਼ ਨਜ਼ਰ ਆ ਰਿਹਾ ਕਿ ਇਹ ਜਿਹੜੀ ਬੀਬੀ ਸੀਗੀ IAS, ਹੁਣ ਤੇ ਇਹਦੀ ਟ੍ਰੇਨਿੰਗ ਤੇ ਵੀ ਮੇਰੇ ਖਿਆਲ ਦੇ ਨਾਲ ਹਫ਼ਤੇ ਦਾ ਸਟੇ ਲਾ ਦਿੱਤਾ ਗਿਆ, ਕਮੇਟੀ ਬੈਠ ਗਈ ਆ ਕਿ ਇੱਕ ਨਹੀਂ, ਤੁਸੀਂ ਇਹਦੇ ਵਿੱਚ ਵੇਖ ਲਓ ਘੱਟੋ ਘੱਟ ਦਰਜਨ ਭਰ ਵਿਵਾਦ ਨਿਕਲ ਆਇਆ।
ਜੀ। ਹੂੰ ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤਾਂ ਕਿੱਦਾਂ ਮਤਲਬ ਕਿ ਕੋਈ ਵੀ ਬੰਦਾ ਉੱਠ ਕੇ ਕਹਿ ਦੇਵੇ ਕਿ ਹਾਂਜੀ ਮੈਨੂੰ ਤਾਂ ਦੀਦਾ ਘੱਟ ਹੈ 40%, ਕਮਾਲ ਦੀ ਗੱਲ ਹੈ ਯਾਰ।
ਹੂੰ।
ਤੇ ਇੱਕ ਵਾਰੀ ਤਾਂ ਸਿਲੈਕਸ਼ਨ ਹੋ ਗਈ ਹੈ ਨਾ,
ਲੋਕ ਸੋਚਦੇ ਕਿੱਦਾਂ ਨਵੀਆਂ ਨਵੀਆਂ ਗੱਲਾਂ ਹਨਾ।
ਕਮਾਲ ਦੀ ਗੱਲ ਹੈ 40% ਘਟਦੇ। ਮੈਂ ਤਾਂ ਉਹਨੂੰ ਚਸ਼ਮੇ 'ਚ ਕਿਤੇ ਦੇਖਿਆ ਨਹੀਂ ਹੈ, ਮੈਂ ਤਾਂ ਕੋਈ ਫੋਟੋ ਉਹਦੀ ਵੇਖੀ ਨਹੀਂ, ਤੁਸੀਂ ਵੀ ਵਾਹਵਾ ਫੋਟੋਆਂ ਉਹਦੀਆਂ ਦੇਖੀਆਂ ਮੈਨੂੰ ਲੱਗਦਾ।
ਜੀ ਜੀ ਜੀ। ਮੈਂ ਵੇਖੀਆਂ, ਫਿਰ ਮੈਂ ਖਬਰਾਂ ਪੜ੍ਹਨੀਆਂ ਸੀ ਤੇ ਫਿਰ।
ਹਾਂਜੀ, ਨਹੀਂ ਨਹੀਂ, ਵੇਖੋ ਵੇਖੋ ਵੇਖੋ, ਸਹੀ ਗੱਲ ਹੈ ਜੀ।
ਕੁਲਦੀਪ ਸਿੰਘ ਗਰੇਵਾਲ ਜੀ ਕਹਿੰਦੇ ਕਿ ਮੋਦੀ ਕੋਲ 13 MP ਘੱਟ ਹੈ। ਹਾਂਜੀ, ਮਿੰਟੂ ਜੀ ਨੇ ਕਈ ਵਾਰੀ ਗੱਲ ਦੱਸੀ ਹੈ ਵੀ ਅਜੇ ਡਾਵਾਂਡੋਲ ਸਰਕਾਰ ਹੈ, ਉਹਨਾਂ ਦੀ ਕਮਜ਼ੋਰ ਸਰਕਾਰ ਹੈ।
ਜੀ ਜੀ ਜੀ, ਬਿਲਕੁਲ,
ਜੀ, ਤੁਹਾਡਾ ਨਾਮ ਵੀ ਲੈ ਲਿਆ ਜੀ, ਧੰਨਵਾਦ ਮਿੰਟੂ ਜੀ।
ਸ਼ੁਕਰੀਆ ਜੀ, ਸ਼ੁਕਰੀਆ ਜੀ।
ਇੱਕ ਕਮੈਂਟ ਸੀਗਾ, ਸ਼ਾਇਦ ਸਕਿਪ ਹੋ ਗਿਆ, ਉਹ ਸੀ ਕੇਦਾਰਨਾਥ ਬਾਰੇ, ਤੇ ਅਗਲੀ ਖਬਰ ਵੀ ਮੈਂ ਕੇਦਾਰਨਾਥ ਬਾਰੇ ਕਰਨੀ ਆ।
ਕੋਈ ਗੱਲ ਨਹੀਂ ਜੀ।
ਜਿਵੇਂ ਹੀ ਕੱਲ ਕੇਦਾਰਨਾਥ ਮੰਦਿਰ।
ਕੇਦਾਰਨਾਥ ਇੱਕ ਫਿਲਮ ਵੀ ਆਈ ਸੀ ਸੁਸ਼ਾਂਤ ਦੀ, ਉਹ ਮਰ ਗਿਆ ਮੁੰਡਾ ਜਿਹੜਾ, ਤੇ ਸ਼ਾਇਦ ਉਹ ਜਿਹੜੀ ਸੈਫ ਅਲੀ ਖਾਨ ਦੀ ਕੁੜੀ ਹੈ, ਉਹਦੀ ਪਹਿਲੀ ਫਿਲਮ ਸੀ।
ਜੀ
ਹਾਂਜੀ, ਕਰੋ ਗੱਲ, ਮੈਂ ਫਿਲਮ 'ਚ ਚਲਾ ਗਿਆ।
ਜੀ, ਆਪਾਂ ਕੇਦਾਰਨਾਥ ਮੰਦਿਰ ਬਾਰੇ ਗੱਲ ਕਰਦੇ ਹਾਂ।
ਹਾਂਜੀ, ਨਹੀਂ ਉਹ ਕੇਦਾਰਨਾਥ ਉੱਥੋਂ ਦੀ ਉਹ ਬਣੀ ਆ, ਬਹੁਤ ਜ਼ਬਰਦਸਤ ਲੋਕੇਸ਼ਨਾਂ ਤੇ ਬਣੀ ਫਿਲਮ ਹੈ, ਜਦੋਂ ਤਕਨੀਕੀ ਆਧਾਰ ਤੇ ਦੇਖੀ ਹੈ ਨਾ, ਬੜੀ ਸੋਹਣੀ ਫਿਲਮ ਹੈ ਉਹ।
ਜੀ ਜੀ ਜੀ। ਜੀ ਜੀ ਜੀ। ਕੁਲਵੰਤ ਸੰਘੇੜਾ ਜੀ, ਆਪਾਂ ਉਹੀ ਗੱਲ ਕਰ ਰਹੇ ਹਾਂ ਤੁਹਾਡੇ ਕਮੈਂਟ ਵਾਲੀ ਹੀ। ਉੱਥੇ ਕਹਿੰਦੇ ਜੀ 228 ਕਿਲੋ ਸੋਨਾ ਇੱਧਰ ਉੱਧਰ ਗਾਇਬ ਹੋ ਗਿਆ, ਇਹ ਵੱਡਾ ਸਾਰਾ ਘਪਲਾ ਹੈ।
ਨਹੀਂ, ਅਸਲ ਦੇ ਵਿੱਚ ਨਾ ਇਹ ਕੱਲ ਜੋ ਸ਼ੰਕਰਾਚਾਰੀਆ ਹੈ ਉਹਨਾਂ ਦਾ ਬਿਆਨ ਆਇਆ ਹੈ, ਅਵੀ ਮੁਕਤੇਸ਼ਵਰਾ ਨੰਦ ਕੁਛ ਐਸਾ ਉਹਨਾਂ ਦਾ ਨਾਮ ਹੈ, ਮਾਫ ਕਰਨਾ ਜੇ ਮੈਂ ਗਲਤ, ਕਿਉਂਕਿ ਉਹ ਬਈ ਸਨਾਤਨ ਦੇ ਬਈ ਉਹ ਵੀ ਮਹਾਂਪੁਰਸ਼ ਨੇ।
ਜੀ, ਜੀ। ਜੀ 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 ਜੀ, ਬਿਲਕੁਲ ਬਿਲਕੁਲ।
ਤੇ ਇਸ ਤਰ੍ਹਾਂ ਉਹਨਾਂ ਨੇ ਨਾ ਇਹ ਸਵਾਲ ਚੁੱਕਿਆ ਕਿ ਜਿੱਦਾਂ ਆਪਣੇ ਵੀ ਇੱਕ ਤਰ੍ਹਾਂ ਨਾਲ ਤੁਸੀਂ ਕਹਿ ਲਓ ਮਸਤੂਆਣਾ ਸਾਹਿਬ ਦੇ ਵਿੱਚ ਬਿਲਕੁਲ ਦਰਬਾਰ ਸਾਹਿਬ ਦੀ ਹੂਬਹੂ ਇਮਾਰਤ ਇਸ ਤਰ੍ਹਾਂ ਨਕਲ ਕਰਕੇ ਤਿਆਰ ਕੀਤੀ ਜਾ ਰਹੀ ਸੀਗੀ, ਤਾਂ ਉਹਦੇ ਤੇ ਬਹੁਤ ਵੱਡਾ ਵਿਵਾਦ ਹੋਇਆ ਸੀ।
ਜੀ।
ਅਸੀਂ ਉਦੋਂ ਨਵੇਂ-ਨਵੇਂ ਇੱਧਰ ਆਏ ਸਾਂ, ਅੱਜ ਤੋਂ ਇਹ ਗੱਲ ਕੋਈ 10-12 ਸਾਲ ਪਹਿਲਾਂ ਦੀ ਹੋਏਗੀ, ਤਾਂ ਉਦੋਂ ਬਹੁਤ ਇਹ ਮੁੱਦਾ ਭਖਦਾ ਹੁੰਦਾ ਸੀਗਾ।
ਜੀ।
ਉਸ ਤੋਂ ਬਾਅਦ ਪਤਾ ਨਹੀਂ ਤਾਮੀਰ ਤੇ ਰੋਕ ਲੱਗ ਗਈ ਆ ਕਿ ਕੀ ਹੋਇਆ, ਮੈਨੂੰ ਉਸ ਬਾਰੇ ਨਹੀਂ ਪਤਾ।
ਜੀ।